ਯਾਰ, ਮੈਨੂੰ ਇਹ ਸਮਝ ਨਹੀਂ ਲੱਗਦਾ ਵੀ ਸਾਡੀ ਪੰਜਾਬ ਦੀ ਸਰਕਾਰ ਲੋਕਾਂ ਦੇ ਅਸਲੇ ਦੇ ਲਾਇਸੈਂਸ ਖੁੱਲੇ ਕਿਉਂ ਨਹੀਂ ਕਰ ਦਿੰਦੀ ਯਾਰ, ਲਾਇਸੈਂਸ ਖੋਲ ਕਿਉਂ ਨਹੀਂ ਦਿੰਦੀ? ਤੁਸੀਂ Social Media ਤੇ ਨਿਗਾਹ ਮਾਰ ਕੇ ਦੇਖ ਲਓ, ਜੇ 10 ਵੀਡੀਓਜ਼ ਦੇਖੋਗੇ ਨਾ, ਉਹ ਚੋਂ 8 ਵੀਡੀਓਜ਼ ਇਸ ਚੀਜ਼ ਦੀਆਂ ਹੋਣਗੀਆਂ ਵੀ ਕੋਈ ਕਿਸੇ ਤੋਂ ਫਰੌਤੀ ਮੰਗ ਰਿਹਾ ਹੈ ਜਾਂ ਕੋਈ ਕਿਸੇ ਦੀ CCTV footage ਲੁੱਟ ਖੋਹ ਕਰਦੇ ਦੀ ਹੈ, ਕੋਈ ਕਹੇ ਜੀ ਹੈ, ਕੋਈ ਕਹੇ ਜੀ। ਅੱਜ ਕੀ ਹਾਲਾਤ ਹੋ ਚੁੱਕੇ ਆ ਪੰਜਾਬ ਦੇ, ਕੋਈ ਇਨਸਾਨ ਆਪਦੇ ਆਪ ਨੂੰ ਸੇਫ ਐਂਡ ਸਿਕਿਉਰ ਉਰੇ ਮਹਿਸੂਸ ਨਹੀਂ ਕਰ ਰਿਹਾ। ਤੁਸੀਂ ਕਿਸੇ ਵੀ ਸਮੇਂ 24 ਘੰਟੇ ਪਿੱਛੇ ਨਿਗਾਹ ਮਾਰ ਕੇ ਦੇਖ ਲਿਓ, ਉਹਦੇ ਵਿੱਚ 2-4 ਵਾਰਦਾਤਾਂ ਹੋਈਆਂ ਹੀ ਹੋਣਗੀਆਂ। ਆ ਬੀਤੇ ਦਿਨ ਵੀ ਆਪਾਂ ਦੇਖਿਆ ਸੀਗਾ, Manik Goyal ਜੋ ਇੰਨੀ ਬੁਲੰਦੀ ਨਾਲ ਪੰਜਾਬ ਦੇ ਹੱਕਾਂ ਦੀ ਆਵਾਜ਼ ਚੱਕਦਾ, ਉਹਦੇ ਆਪਦੇ ਘਰੇ ਅਟੈਕ ਕਰਤਾ ਯਾਰ।
ਸ਼ਹਿਰ ਦਾ ਸਭ ਤੋਂ ਭਰਵਾਂ ਇੱਕ ਚੌਂਕ ਹੈਗਾ, ਮੇਨ ਚੌਂਕ ਹੈਗਾ, ਉੱਥੇ ਦੁਪਹਿਰੇ 4 ਵਜੇ ਦੋ ਜਣੇ ਮੂੰਹ ਬੰਨ ਕੇ ਆਉਂਦੇ ਆ, ਗੋਲੀਆਂ ਚਲਾਉਂਦੇ ਆ, ਇੱਥੋਂ ਨਿਕਲ ਵੀ ਜਾਂਦੇ ਆ। ਤੇ ਸਾਡੇ ਨਾਕੇ ਕਿੱਥੇ ਨੇ? ਸਾਡੀ ਪੁਲਿਸ ਕਿੱਥੇ ਆ?
ਜਗਰਾਉਂ ਦੇ ਵਿੱਚ ਜੋ ਹਾਦਸਾ ਹੋਇਆ ਸਾਡੇ ਖਿਡਾਰੀ ਦਾ, ਜਲੰਧਰ ਜੋ ਸਾਡੇ ਵਪਾਰੀ ਨਾਲ ਹੋਇਆ, ਕਿਸੇ ਵੀ ਟਾਈਮ, ਇਹ ਇਕੱਲੇ ਇਹਨਾਂ ਪਿਛਲੇ ਇੱਕ ਦਿਨ ਦੀ ਜਾਂ 2 ਦਿਨ ਦੀ ਗੱਲ ਨਹੀਂ, ਕਦੇ ਵੀ ਨਿਗਾਹ ਮਾਰ ਕੇ ਦੇਖੋਗੇ ਰੋਜ਼ 2-4 ਇਹੋ ਜਿਹੇ ਵਾਰਦਾਤਾਂ ਹੋਈਆਂ ਹੋਣਗੀਆਂ। ਇਹ ਤਾਂ Manik Goyal ਜੀ ਦੀ ਇੰਨੀ ਬੁਲੰਦ ਆਵਾਜ਼ ਹੈ ਜਿਹਦੇ ਕਰਕੇ ਸਾਰਾ ਪੰਜਾਬ ਉਹਦੇ ਹੱਕ ਦੇ ਵਿੱਚ ਉਤਰਿਆ ਆਇਆ, ਤਾਂ ਕਰਕੇ ਜਿਹੜਾ ਮੈਟਰ ਹੈ ਥੋੜਾ ਹਾਈਲਾਈਟ ਹੋ ਗਿਆ, ਥੋੜਾ ਨਿਕਲਿਆ ਆਇਆ, ਨਹੀਂ ਅਦਰਵਾਈਜ਼ ਤਾਂ ਰੋਜ਼ ਹੀ ਇਹ ਚੀਜ਼ ਹੋ ਰਹੀ ਹੈ। ਪਰ ਸਰਕਾਰ ਸਾਡੀ ਸੁੱਤੀ ਪਈ ਹੈ। ਮੈਂ ਇਹੀ ਕਹਿਣਾ ਚਾਹੁੰਦਾ, ਮੈਂ ਪਿੱਛੇ ਵੀ ਇਹ ਵੀਡੀਓ ਪਾਈ ਸੀ, ਮੈਂ ਫਿਰ ਸਰਕਾਰ ਨੂੰ ਕਹਿਣਾ ਵੀ ਯਾਰ ਤੁਸੀਂ ਕਿਉਂ ਨਹੀਂ ਇਸ ਚੀਜ਼ ਤੇ ਸੰਗਿਆਨ ਲੈਂਦੇ ਵੀ ਲੋਕ ਆਪਦੀ ਪ੍ਰੋਟੈਕਸ਼ਨ ਆਪ ਕਰਨ, ਜਾਂ ਤੁਸੀਂ ਉਹਨਾਂ ਦੀ ਪ੍ਰੋਟੈਕਸ਼ਨ ਕਰਨ ਦੇ ਲਾਇਕ ਨਹੀਂ। ਆਪਣੀ ਪੁਲਿਸ ਤਾਂ ਤੁਸੀਂ ਦਿੱਲੀ ਦੇ ਆਪਦੇ ਆਕਾਵਾਂ ਦੀਆਂ ਪ੍ਰੋਟੈਕਸ਼ਨਾਂ ਕਰਨ ਤੇ ਲਾ ਰੱਖੀ ਹੈ, ਦਿੱਲੀ ਫੋਰਸ ਆਪਦੀ ਭੇਜ ਰੱਖੀ ਹੈ, ਇੱਥੇ ਲੋਕ ਮਰੀ ਜਾ ਰਹੇ ਨੇ। ਜਿਹੜੇ ਲਾਅ ਅਬਾਈਡਿੰਗ ਸਿਟੀਜ਼ਨ ਨੇ ਉਹਨਾਂ ਕੋਲੇ ਆਪਦੀ ਸੇਫਟੀ, ਆਪਦੀ ਸੁਰੱਖਿਆ ਕਰਨ ਲਈ ਅਸਲਾ ਨਹੀਂ, ਪਰ ਜਿਹੜੇ ਕੋਈ ਅਟੈਕਰਸ ਨੇ, ਜਿਹੜੇ ਕੋਈ ਗੈਂਗਸਟਰ ਨੇ, ਜਿਹੜੇ ਕੋਈ ਨਸ਼ੇੜੀ ਨੇ, ਉਹਨਾਂ ਦੀ ਡੱਬਾਂ ਦੇ ਵਿੱਚ ਕੱਟੇ ਲੱਗੇ ਹੁੰਦੇ, ਅਗਲੇ ਆਉਂਦੇ ਆ ਠਾਹ ਕਰਕੇ ਜਾ ਜਾਂਦੀ ਕਰਕੇ ਉਹ ਜਾਂਦੇ। ਕਿਉਂ ਨਹੀਂ ਤੁਸੀਂ ਇਹਦੇ ਤੇ ਇੱਕ ਕਾਨੂੰਨ ਬਣਾਉਂਦੇ ਵੀ ਹਾਂ ਵੀ ਜਿਹੜੇ ਬੰਦੇ ਨੇ ਵੀ ਲਾਇਸੈਂਸ ਅਪਲਾਈ ਕਰਿਆ, ਮੈਂ ਨਹੀਂ ਕਹਿੰਦਾ ਹਰੇਕ ਨੂੰ ਦੇ ਦਿਓ, ਮੈਂ ਨਹੀਂ ਕਹਿੰਦਾ ਤੁਸੀਂ ਇਹ ਸੇਫਟੀ ਖਰਾਬ ਕਰੋ, ਤੁਸੀਂ ਇਹ ਕਹੋ ਵੀ ਜਿਹੜੇ ਬੰਦੇ ਨੇ ਲਾਇਸੈਂਸ ਅਪਲਾਈ ਕਰਤਾ ਵਿਦਇਨ 7 ਡੇਜ਼ ਉਹਦੀ ਚੰਗੀ ਤਰੀਕੇ ਨਾਲ ਵੈਰੀਫਿਕੇਸ਼ਨ ਕਰਕੇ ਉਹਦੇ ਲਾਇਸੈਂਸ ਤੇ ਫੈਸਲਾ ਲਿੱਤਾ ਜਾਊਗਾ, ਹਾਂ ਜਾਂ ਨਾ। ਜੇ ਹਾਂ ਕਰਿਆ ਤਾਂ ਕਿਉਂ ਕਰਿਆ, ਤੇ ਜੇ ਨਾ ਕਰਿਆ ਤਾਂ ਵੀ ਕਿਉਂ ਕਰਿਆ, ਕਿਉਂਕਿ ਨਹੀਂ ਤਾਂ ਇਹ ਪੈਸੇ ਖਾਣ ਦਾ ਸਾਧਨ ਬਣ ਜਾਣਾ ਵੀ ਹਾਂਜੀ ਪੈਸੇ ਦਿਓ ਤੇ ਲਾਇਸੈਂਸ ਬਣਵਾਓ। ਨਹੀਂ, ਇਹਦੀ ਲੋੜ ਨਹੀਂ। ਟਾਈਮ ਬਾਉਂਡ ਕੰਮ ਕਰੋ ਵੀ ਲਾਇਸੈਂਸ ਲੈਣਾ, ਆਓ ਅਪਲਾਈ ਕਰੋ, 7 ਦਿਨ ਤੁਹਾਡੀ ਵੈਰੀਫਿਕੇਸ਼ਨ ਹੋਊਗੀ, ਜੇ ਤੁਹਾਨੂੰ ਹਾਂ ਕਰਦੇ ਹੋ ਦੁਬਾਰਾ ਉਹਦਾ ਟੈਸਟ ਕਰਾਓ, ਜੋ ਵੀ ਫਾਰਮੈਲਿਟੀਆਂ ਨੇ ਕੰਪਲੀਟ ਕਰੋ, 10 ਦਿਨਾਂ 'ਚ ਲਾਇਸੈਂਸ ਲੈ ਕੇ ਘਰੇ ਜਾਓ, ਆਪਦੀ ਡੱਬ 'ਚ ਤੁਹਾਡੇ ਅਸਲਾ ਟੰਗਿਆ ਹੋਵੇ, ਘੱਟੋ ਘੱਟ ਆਪਦੀ ਪ੍ਰੋਟੈਕਸ਼ਨ ਕਰ ਸਕੋ। ਆ ਮਾਨਸਾ ਦੇ ਵਿੱਚ ਆਪਾਂ ਦੇਖਿਆ ਇੱਕ ਬਜ਼ੁਰਗ ਇਨਸਾਨ ਨੇ ਕਿਵੇਂ ਅਟੈਕਰਸ ਨੂੰ ਜੱਫਾ ਪਾ ਲਿਆ ਸੀ। ਉਹ ਕਹਿੰਦਾ ਜੇ ਮੇਰੇ ਕੋਲੇ ਅਸਲਾ ਹੁੰਦਾ ਮੈਂ ਜਾਣ ਨਹੀਂ ਦਿੰਦਾ ਸੀ। ਜੇ ਕਿਤੇ ਉੱਥੇ 2-4 ਯੋਧੇ ਖੜੇ ਹੁੰਦੇ ਜਿਨ੍ਹਾਂ ਦੀ ਡੱਬ 'ਚ ਅਸਲਾ ਤੇ ਅੰਦਰ ਜੁਰਤ ਹੁੰਦੀ ਤਾਂ ਮਾਹੌਲ ਕੁਝ ਹੋਰ ਬਣਦਾ, ਮੰਜ਼ਰ ਕੁਝ ਹੋਰ ਬਣਦਾ। ਆਪਾਂ ਅਕਸਰ ਦੇਖਦੇ ਹਾਂ ਕਿੰਨੀਆਂ ਵੀਡੀਓਜ਼ ਆਉਂਦੀਆਂ ਨੇ ਜਦੋਂ ਕਿਸੇ ਤੇ ਕੋਈ ਅਟੈਕਰਸ ਆ ਕੇ ਚੜ੍ਹਾਈ ਕਰਕੇ ਆਉਂਦੇ ਆ, ਅਗਲਾ ਅੱਗਿਓਂ ਜਦੋਂ ਮਾਰਦਾ ਨਾ ਫਾਇਰ ਪੁੜਪੁੜੀ ਦੇ ਵਿੱਚ, ਫਿਰ ਪਦੀਣੀਆਂ ਪੈਂਦੀਆਂ ਦੇਖੋ ਕਿਹੋ ਜਿਹੀਆਂ ਲੱਗਦੀਆਂ। ਤੇ ਜਦੋਂ ਇਹ ਮਾਹੌਲ ਹੋ ਗਿਆ, ਜਦੋਂ ਪੰਜਾਬ ਦੇ ਵਿੱਚ ਵਾਰਦਾਤ ਕਰਨ ਵਾਲੇ ਮਾੜੇ ਤੰਤਰ ਨੂੰ ਇਹ ਸ਼ੱਕ ਪੈ ਗਿਆ ਵੀ ਪਤਾ ਨਹੀਂ ਯਾਰ ਕਿਹੜਾ ਬੰਦਾ ਕਿੱਥੋਂ, ਜਦੋਂ ਮੈਂ ਵਾਰਦਾਤ ਕਰਨ ਜਾਊਂਗਾ ਕੱਢ ਕੇ ਫੈਰ ਮੇਰੇ ਮਾਰੂਗਾ, ਤਾਂ ਉਹਦੇ ਅੰਦਰ ਡਰ ਪਊਗਾ, ਇਹ ਵਾਰਦਾਤਾਂ ਖਤਮ ਹੋਣਗੀਆਂ। ਹੁਣ ਕੀ ਅਗਲਾ ਦੇਖਦਾ ਵੀ ਯਾਰ ਉਰੇ ਪੁਲਿਸ ਵਾਲਾ ਤਾਂ ਨਹੀਂ, ਕੋਈ ਵਰਦੀ ਵਾਲਾ ਤਾਂ ਨਹੀਂ, ਤੇ ਜੇ ਕੋਈ ਇੱਕ ਅੱਧਾ ਵਿਚਾਰਾ ਪੁਲਿਸ ਵਾਲਾ ਖੜਾ ਵੀ ਹੁੰਦਾ, ਉਹਦੀ ਵੈਸੇ ਹੀ ਨਹੀਂ ਹਿੰਮਤ ਪੈਂਦੀ ਵੀ ਇੰਨੇ ਬੰਦਿਆਂ ਨਾਲ ਪੰਗਾ ਲੈ ਸਕੇ। ਆਪਾਂ ਦੇਖਿਆ ਹੀ ਹੈ ਵੀਡੀਓ ਦੇ ਵਿੱਚ ਵੀ ਮਾਨਸਾ ਵਾਲੀ ਚ ਇੱਕ ਪੁਲਿਸ ਵਾਲੇ ਨੂੰ ਭੱਜਦੇ, ਕਿਉਂ? ਕਿਉਂਕਿ ਉੱਥੇ ਵੀ ਪੁਲਿਸ ਸਪੋਰਟ ਨਹੀਂ ਕਰਦੀ। ਇਹ ਤਾਂ ਵਿਚਾਰੇ ਖੋਲ ਪੂਰੇ ਕਰਦੇ ਹੀ ਮਰ ਜਾਂਦੇ ਇਹਨਾਂ ਨੂੰ ਤਾਂ ਵੀ ਤੂੰ ਗੋਲੀ ਕਿਵੇਂ ਚਲਾਈ, ਕਿਉਂ ਚਲਾਈ, ਫਲਾਨਾ ਕਰਿਆ, ਇਹ ਕਰਿਆ, ਉਹ ਕਰਿਆ। ਸੋ ਸੈਲਫ ਡਿਫੈਂਸ ਹਰੇਕ ਦਾ ਹੱਕ ਹੈ, ਸੈਲਫ ਪ੍ਰੋਟੈਕਸ਼ਨ ਹਰੇਕ ਦਾ ਹੱਕ ਹੈ। ਉਹਦੇ ਲਈ ਅਗਰ ਕੋਈ ਬੰਦਾ ਅਸਲਾ ਲੈਣਾ ਚਾਹੁੰਦਾ, ਮੈਂ ਤਾਂ ਕਹਿੰਦਾ ਬਲਕਿ ਪ੍ਰੇਰਿਤ ਕਰਿਆ ਜਾਵੇ, ਬਕਾਇਦਾ ਟ੍ਰੇਨਿੰਗ ਦਿੱਤੀ ਜਾਵੇ, ਸਰਕਾਰ ਸੈਂਟਰ ਖੋਲ੍ਹੇ, ਲੋਕਾਂ ਨੂੰ ਅਸਲਾ ਚਲਾਉਣਾ, ਅਸਲਾ ਹੈਂਡਲ ਕਰਨਾ, ਅਸਲੇ ਦੀ ਮਹੱਤਵਤਾ, ਉਹਦੇ ਰਿਲੇਟਡ ਲਾਜ਼ ਤੁਸੀਂ ਸਿਖਾਓ। 4 ਦਿਨ ਦੀ ਟ੍ਰੇਨਿੰਗ ਰੱਖੋ ਵੀ ਬਾਈ ਜੀ ਜੇ ਅਸਲਾ ਲੈਣਾ ਆਓ ਪਹਿਲਾਂ ਟ੍ਰੇਨਿੰਗ ਕਰੋ, ਆਪਦੀ ਜਿਹੜੀ ਵੈਰੀਫਿਕੇਸ਼ਨ ਪੂਰੀ ਕਰਾਓ, ਅਸਲਾ ਲਓ। ਸਾਡੇ ਕੋਲੇ ਜੇ ਪੰਜਾਬ ਦੇ ਵਿੱਚ ਲੱਖਾਂ ਲੋਕ ਵੈਲ ਵੈਪਨਡ ਟ੍ਰੇਨਡ ਹੋਣਗੇ, ਵੈਸੇ ਵੀ ਨੈਸ਼ਨਲ ਸਿਕਿਉਰਿਟੀ ਦਾ ਬੈਨੀਫਿਟ ਹੋਊ। ਅਸੀਂ ਬਾਰਡਰ ਸਟੇਟ ਹਾਂ, ਕੱਲ੍ਹ ਨੂੰ ਸਾਡੀ ਕਿਤੇ ਜੰਗ ਲੱਗਦੀ ਹੈ, ਕੁਝ ਹੋਰ ਹੁੰਦੀ ਹੈ, ਵੱਡੇ ਕਿੰਨੇ ਦੇਸ਼ ਨੇ ਜਿਹੜੇ ਟੈਰੀਟੋਰੀਅਲ ਆਰਮੀ ਜਿਹੜੇ ਜਿਨ੍ਹਾਂ ਨੇ ਮਸਟ ਕਰਿਆ ਹੋਇਆ ਵੀ ਸਾਡੇ ਜਿਹੜੇ ਦੇਸ਼ ਦੇ ਨਾਗਰਿਕ ਨੇ ਉਹ ਫੌਜ ਦੇ ਵਿੱਚ ਸਰਵ ਕਰਨਗੇ। ਕਿਉਂ? ਕਿਉਂਕਿ ਉਹ ਚਾਹੁੰਦੇ ਆ ਵੀ ਹਰ ਨਾਗਰਿਕ ਨੂੰ ਅਸਲਾ ਚਲਾਉਣਾ, ਹੈਂਡਲ ਕਰਨਾ ਆਉਂਦਾ ਹੋਵੇ, ਦਲੇਰੀ ਹੋਵੇ, ਕੱਲ੍ਹ ਨੂੰ ਲੋੜ ਪਵੇ, ਲੜਾਈ ਲੱਗੇ, ਕੁਝ ਹੋਰ ਲੱਗੇ, ਸਾਡੇ ਨਾਗਰਿਕ ਖੜ ਸਕਣ। ਤੇ ਅਸੀਂ ਬਾਰਡਰ ਸਟੇਟ ਆ, ਸਾਡੇ ਪੰਜਾਬ ਦੇ ਵਿੱਚ ਜੇ 2 ਕਰੋੜ ਬੰਦੇ ਨੂੰ ਅਸਲਾ ਚਲਾਉਣਾ ਆਉਂਦਾ ਹੋਊਗਾ, 2 ਕਰੋੜ ਨਹੀਂ ਕਰੋੜ ਨੂੰ ਵੀ ਆਉਂਦਾ ਹੋਵੇ, ਯਾਰ ਕੋਈ ਚੜ੍ਹਾਈ ਕਰਕੇ ਆਊਗਾ, ਸਭ ਤੋਂ ਪੂਰੇ ਡਿਫੈਂਸ ਫੋਰਸ ਅਸੀਂ ਖੜੇ ਹੋਵਾਂਗੇ। ਤੇ ਅਸੀਂ ਤਾਂ ਉਸ ਧਰਤੀ ਦੇ ਜਾਏ ਆ, ਉਸ ਗੁਰੂ ਦੇ ਲਾਲ ਆ ਜਿਹਨੇ ਸ਼ਸਤਰਾਂ ਨੂੰ ਪੀਰ ਕਿਹਾ, ਪੈਗੰਬਰ ਕਿਹਾ। ਅਸੀਂ ਤਾਂ ਕਹਿੰਦੇ ਆ ਵੀ ਜਿਹੜਾ ਆਊਗਾ ਚੜ੍ਹਾਈ ਕਰਕੇ ਫਿਰ ਉਹਨਾਂ ਖੰਡੇ ਨਾਲ ਖੰਡਾ ਖੜਕਾ ਕੇ ਇੱਟ ਨਾਲ ਇੱਟ ਵਜਾ ਕੇ ਭੇਜਦੇ ਆ, ਪ੍ਰਸ਼ਾਦ ਦੇ ਕੇ ਮੋੜਦੇ ਆ। ਤੇ ਇਕੱਲੇ ਸਿੱਖ ਧਰਮ ਦੀ ਗੱਲ ਨਹੀਂ, ਕਿਸੇ ਵੀ ਧਰਮ ਦੇ ਵਿੱਚ ਤੁਸੀਂ ਜਾ ਕੇ ਦੇਖੋਗੇ ਤਾਂ ਆਪਦੀ ਪ੍ਰੋਟੈਕਸ਼ਨ ਲਈ ਸ਼ਸਤਰ ਚੱਕਣਾ, ਆਪਦੀ ਪ੍ਰੋਟੈਕਸ਼ਨ ਲਈ ਆਵਾਜ਼ ਚੱਕਣਾ ਹਰ ਧਰਮ ਸਿਖਾਉਂਦਾ ਹੈ। ਆਪਦੇ ਪਰਿਵਾਰ ਦੀ, ਆਪਦੇ ਲੋਕਾਂ ਦੀ ਰੱਖਿਆ ਕਰਨਾ ਇਹ ਵੀ ਇੱਕ ਧਰਮ ਦਾ ਕੰਮ ਹੈ, ਇੱਕ ਜ਼ਿੰਮੇਵਾਰੀ ਹੈ। ਸੋ ਸਰਕਾਰ ਮੈਂ ਉਮੀਦ ਕਰੂੰਗਾ ਜਾਗੂਗੀ, ਸੰਗਿਆਨ ਲਊਗੀ, ਆਪਦੀ ਇੰਟੈਲੀਜੈਂਸ ਨੈਟਵਰਕ ਨੂੰ ਸਟਰੋਂਗ ਕਰੋ, ਆਪਦੀ ਸਿਕਿਉਰਿਟੀ ਟੀਮ ਜਿਹੜੀ ਉਹਨੂੰ ਸਟਰੋਂਗ ਕਰੋ, ਬਾਹਰ ਜਿਹੜੇ ਤੁਸੀਂ ਬੰਦੇ ਲਾ ਰੱਖੇ ਆ ਉਹਨਾਂ ਨੂੰ ਪੰਜਾਬ ਦੇ ਵਿੱਚ ਲਿਆਓ ਤੇ ਆਪਦੇ ਥਾਣਿਆਂ ਚੌਂਕੀਆਂ ਇਹਨਾਂ ਦੇ ਵਿੱਚ ਕਹੋ ਕਿ ਪੂਰੇ ਚੰਗੇ ਤਰੀਕੇ ਨਾਲ ਸਫਾਇਆ ਕਰਕੇ, ਨਿਗਾਹ ਕਰਕੇ, ਠੋਕ ਕੇ ਉਹਨਾਂ ਦੀ ਪਿੱਠ ਤੇ ਖੜੋ, ਪਰ ਨਾਲ ਨਾਲ ਲੋਕਾਂ ਨੂੰ ਆਪਦੇ ਸੈਲਫ ਡਿਫੈਂਸ ਲਈ ਆਰਮ ਕਰੋ, ਉਹਨਾਂ ਨੂੰ ਹਥਿਆਰ ਦਿਓ। ਉਮੀਦ ਕਰਦਾ ਤੁਸੀਂ ਇਸ ਅਗਰ ਵੀਡੀਓ ਨਾਲ ਸਹਿਮਤ ਹੋਵੋਗੇ ਤਾਂ ਇਹਦਾ ਸਾਥ ਦਿਓਗੇ, ਇਹਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋਗੇ ਤਾਂ ਕਿ ਸਰਕਾਰ ਤੱਕ ਇਹ ਆਵਾਜ਼ ਪਹੁੰਚੇ। ਤੁਸੀਂ ਆਵਾਜ਼ ਉਠਾਓਗੇ ਤਾਂ ਹੀ ਕੁਝ ਹੋ ਸਕੂਗਾ, ਨਹੀਂ ਸਰਕਾਰਾਂ ਨੇ ਐਸੇ ਤਰੀਕੇ ਨਾਲ ਹੀ ਸੁੱਤਿਆਂ ਨੇ ਸਮਾਂ ਟਪਾ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।